ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਪੰਥ ਦਾ ਪਾਤਸ਼ਾਹੀ ਬਿਉਰਾ ਜੋ ਇਸ ਪ੍ਰਕਾਰ ਹੈ। ਗੁਰੂ ਖਾਲਸਾ ਜੀ, ਗੁਰੂ ਖਾਲਸਾ ਪੰਥ ਦਾ ਪਹਿਲਾ ਨਾਮ ਦਲ ਖਾਲਸਾ ਪ੍ਰਗਟ ਹੋਇਆ, ਜਿਸ ਦੇ ਪਹਿਲੇ ਜਥੇਦਾਰ ਗੁਰੂ ਖਾਲਸਾ ਫੌਜਾਂ ਦੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੂੰ ਥਾਪਿਆ, ਜਿਨ੍ਹਾਂ ਦੀ ਕਮਾਨ ਬਾਬਾ ਬੰਦਾ ਸਿੰਘ ਜੀ ਵਰਗੇ ਯੋਧੇ ਪੰਜਾਬ ਵੱਲ ਨੂੰ ਤੁਰੇ। ਤੇ ਦੂਸਰੇ ਜਥੇਦਾਰ ਦੀਵਾਨ ਦਰਬਾਰਾ ਸਿੰਘ ਜੀ ਪੰਥ ਦੇ ਥਾਪੇ ਗਏ। ਤੇ ਦੀਵਾਨ ਦਰਬਾਰਾ ਸਿੰਘ ਜੀ ਜਿਹੜੇ ਸਨ, ਇਹ ਸਤਿਗੁਰਾਂ ਦੇ ਦੀਵਾਨ ਰਹੇ ਸਨ। ਇਸੇ ਕਰਕੇ ਸਤਿਗੁਰੂ ਜੀ ਵੀ ਇਹਨਾਂ ਨੂੰ ਦੀਵਾਨ ਜੀ ਕਹਿ ਕੇ ਬੁਲਾਉਂਦੇ। ਸਤਿਗੁਰਾਂ ਦੇ ਵੇਲੇ ਦੇ ਸਿੰਘ ਸਨ ਤੇ ਦੀਵਾਨ ਦਰਬਾਰਾ ਸਿੰਘ ਜੀ ਦੂਸਰੇ ਜਥੇਦਾਰ ਬਣਨਾ ਕੀਤੇ। ਤੀਸਰੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਬੁੱਢਾ ਦਲ ਦੇ ਬਣੇ, ਜਿਨ੍ਹਾਂ ਦੇ ਸਮੇਂ ਬੁੱਢਾ ਦਲ ਪੰਥ ਦਾ ਨਾਮ ਪ੍ਰਗਟ ਹੋਇਆ। ਉਸ ਤੋਂ ਉਪਰੰਤ ਚੌਥੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਬੁੱਢੇ ਦਲ ਦੇ ਜਥੇਦਾਰ ਬਣੇ ਤੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਤੋਂ ਉਪਰੰਤ ਪੰਜਵੇਂ ਜਥੇਦਾਰ ਬਾਬਾ ਨੈਣਾ ਸਿੰਘ ਜੀ ਤੇ ਬਾਬਾ ਨੈਣਾ ਸਿੰਘ ਜੀ ਤੋਂ ਉਪਰੰਤ ਛੇਵੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ, ਉਹ ਬੁੱਢੇ ਦਲ ਦੇ ਜਥੇਦਾਰ ਬਣੇ ਤੇ ਸੱਤਵੇਂ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਬੁੱਢੇ ਦਲ ਦੇ ਬਣਨਾ ਕੀਤੇ ਤੇ ਅੱਠਵੇਂ ਜਥੇਦਾਰ ਬਾਬਾ ਪ੍ਰਹਲਾਦਾ ਸਿੰਘ ਜੀ ਤੇ ਨੌਵੇਂ ਜਥੇਦਾਰ ਬਾਬਾ ਗਿਆਨਾ ਸਿੰਘ ਜੀ ਪੰਥ ਦੇ ਬਣੇ ਤੇ 10ਵੇਂ ਜਥੇਦਾਰ ਬਾਬਾ ਤੇਜਾ ਸਿੰਘ ਜੀ ਪੰਥ ਦੇ ਥਾਪੇ ਗਏ। ਤੇ ਬਾਬਾ ਤੇਜਾ ਸਿੰਘ ਜੀ ਜਿਸ ਸਮੇਂ ਸਰੀਰ ਦਾ ਤਿਆਗ ਕਰ ਗਏ ਤਾਂ ਉਸ ਉਪਰੰਤ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਪੰਥ ਅਕਾਲੀ ਬੁੱਢਾ ਦਲ ਦੇ 11ਵੇਂ ਜਥੇਦਾਰ ਥਾਪੇ ਗਏ। ਜਿਸ ਸਮੇਂ ਉਹਨਾਂ ਨੇ ਤਿਆਗ ਕੀਤਾ ਤਾਂ 12ਵੇਂ ਜਥੇਦਾਰ ਪੰਥ ਅਕਾਲੀ ਬੁੱਢਾ ਦਲ ਦੇ ਸਿੰਘ ਸਾਹਿਬ ਬਾਬਾ ਚੇਤ ਸਿੰਘ ਜੀ ਥਾਪੇ ਗਏ। ਜਿਸ ਸਮੇਂ ਬਾਬਾ ਚੇਤ ਸਿੰਘ ਜੀ ਸਰੀਰ ਦਾ ਤਿਆਗ ਕਰ ਗਏ ਤਾਂ ਉਹਨਾਂ ਦੀ ਥਾਂ 13ਵੇਂ ਜਥੇਦਾਰ ਸਿੰਘ ਸਾਹਿਬ ਬਾਬਾ ਸੰਤਾ ਸਿੰਘ ਜੀ ਅਕਾਲੀ ਸੁਲਤਾਨੁਲ ਕੌਮ ਪੰਥ ਰਤਨ ਜਥੇਦਾਰ ਜੀ ਪੰਥ ਦੀ ਕਮਾਨ ਸਾਂਭਣਾ ਕੀਤੀ। ਤੇ 13ਵੇਂ ਜਥੇਦਾਰ ਜਿਸ ਸਮੇਂ ਸਰੀਰ ਦਾ ਤਿਆਗ ਕਰ ਗਏ ਤਾਂ ਉਹਨਾਂ ਦੇ ਦੁਸਹਿਰਾ ਸਮਾਗਮ ਤੇ ਗੁਰੂ ਖਾਲਸਾ ਪੰਥ ਨੇ 14ਵੇਂ ਜਥੇਦਾਰ ਸਿੰਘ ਸਾਹਿਬ ਬਾਬਾ ਸਰਜੀਤ ਸਿੰਘ ਜੀ ਅਕਾਲੀ ਫੌਜਾਂ ਦੇ ਜਥੇਦਾਰ ਥਾਪੇ ਤੇ ਉਹਨਾਂ ਨੇ ਪੰਥ ਦੀ ਕਮਾਨ ਸਾਂਭਣਾ ਕੀਤੀ। ਤੇ ਜਿਸ ਸਮੇਂ ਉਹਨਾਂ ਨੇ ਸਰੀਰ ਦਾ ਤਿਆਗ ਕੀਤਾ ਤਾਂ 15ਵੇਂ ਜਥੇਦਾਰ ਸਿੰਘ ਸਾਹਿਬ ਬਾਬਾ ਪ੍ਰੇਮ ਸਿੰਘ ਜੀ ਅਕਾਲੀ ਮਾਤਾ ਸਾਹਿਬ ਦੇਵਾਂ ਜੀ ਦੇ ਸਥਾਨ ਦੇ ਜਥੇਦਾਰ, ਉਹ ਪੰਥ ਦੇ ਜਥੇਦਾਰ ਬਣੇ। ਪੰਥ ਨੇ ਉਹਨਾਂ ਨੂੰ ਸਤਿਕਾਰ ਨਾਲ ਜਥੇਦਾਰ ਥਾਪਿਆ। ਜਦੋਂ ਉਹਨਾਂ ਨੇ ਸਰੀਰ ਦਾ ਤਿਆਗ ਕੀਤਾ ਤਾਂ ਸਾਰੇ ਪੰਥ ਨੇ ਸਿੰਘਾਂ ਵਿੱਚ ਨਿਗਾਹ ਮਾਰੀ ਤੇ ਬਾਬਾ ਪ੍ਰੇਮ ਸਿੰਘ ਜੀ ਦੀ ਥਾਂ ਬਾਬਾ ਮਾਨ ਸਿੰਘ ਜੀ ਨੂੰ ਚੁਣਿਆ ਤੇ ਉਹਨਾਂ ਨੂੰ ਦੁਸਹਿਰੇ ਵਾਲੇ ਦਿਨ ਪੰਥ ਨੇ ਜਥੇਦਾਰੀ ਦੀ ਦਸਤਾਰ ਦੇ ਕਰਕੇ ਦਮਾਲਾ ਸਜਾ ਕੇ 16ਵਾਂ ਜਥੇਦਾਰ ਪੰਥ ਦਾ ਥਾਪਿਆ। ਇਸ ਸਮੇਂ ਮੌਜੂਦਾ ਕਾਲ ਦੇ ਵਿੱਚ ਪਾਤਸ਼ਾਹੀ ਬਿਉਰੇ ਦੇ ਵਿੱਚ 16ਵੇਂ ਥਾਏ ਆਪਾਂ ਪਹੁੰਚੇ ਹਾਂ ਤੇ 16ਵੇਂ ਥਾਏ ਜਥੇਦਾਰ ਹਨ ਸਿੰਘ ਸਾਹਿਬ ਬਾਬਾ ਮਾਨ ਸਿੰਘ ਜੀ ਅਕਾਲੀ, 96 ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਜਿਨ੍ਹਾਂ ਦੀ ਕਮਾਨ ਹੇਠ ਅੱਜ ਪੰਥ ਚੱਲ ਰਿਹਾ ਹੈ, ਜਿਨ੍ਹਾਂ ਨੇ ਪੰਥ ਦੀ ਕਮਾਨ ਸਾਂਭੀ ਹੋਈ ਹੈ, ਤਿਆਰ ਬਰ ਤਿਆਰ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ, ਮਹਾਂਪੁਰਖਾਂ ਦੇ ਸਿਰ ਤੇ ਹੱਥ ਰੱਖਣ, ਉਹਨਾਂ ਨੂੰ ਪੰਥ ਦੀ ਸੇਵਾ ਕਰਨ ਦਾ ਵਡੇਰਾ ਬਲ ਬਖਸ਼ਣ, ਚੜ੍ਹਦੀਆਂ ਕਲਾ ਕਰਨ, ਸਾਰੇ ਸਿੰਘਾਂ ਤੇ ਕਿਰਪਾ ਕਰਨ। ਸਿੰਘ ਸਾਹਿਬ ਬਾਬਾ ਦਿਆਲ ਸਿੰਘ ਜੀ ਮੁਖਤਿਆਰੇ ਆਮ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਦੇ ਹਜ਼ੂਰ ਕੋਲ ਬੈਠ ਕੇ ਪਾਤਸ਼ਾਹੀ ਬਿਉਰਾ ਉਹਨਾਂ ਦੇ ਹੁਕਮ ਅਨੁਸਾਰ, ਆਖੇ ਅਨੁਸਾਰ ਆਪਾਂ ਪੜ੍ਹਿਆ ਹੈ। ਸਾਹਿਬ ਜੀ ਕਿਰਪਾ ਕਰਨ, ਇੱਕ ਇੱਕ ਅੱਖਰ ਇਹਦੇ ਵਿੱਚ ਸ਼ੁੱਧ ਹੈ, ਕੋਈ ਇਹਦੇ ਵਿੱਚ ਰੰਚਕ ਮਾਤਰ ਵੀ ਝੂਠ ਨਹੀਂ ਹੈ। ਜੋ ਪਾਤਸ਼ਾਹੀ ਬਿਉਰੇ ਦੇ ਵਿੱਚ, ਲੀਹ ਦੇ ਵਿੱਚ ਜਥੇਦਾਰ ਹਨ, ਇਹ ਉਹ ਹਨ ਜਿਨ੍ਹਾਂ ਦੇ ਆਪਾਂ ਨਾਮ ਗਾਏ ਨੇ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਰੇ ਲਾਵੇ ਨੇ।
ਬਹੁਤ ਵਧੀਆ।
ਜਕਾਰੇ ਗਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਰੇ ਲਾਵੇ ਨੇ ਹਰੇ ਪੰਥ ਦੇ ਜਰਨੈਲਾਂ ਨੂੰ ਭਾਵੇ।
ਉਹ ਰਾਜਾ ਜੀ।
ਸਤਿ ਸ੍ਰੀ ਅਕਾਲ।